52 ਜਿਹੜੇ ਆ ਨਾ, ਉਹ ਹੁਕਮ ਬਖਸ਼ਣੇ ਕਰੇ ਨੇ ਕਿ ਸਿੱਖ ਨੇ ਆਪਦੀ ਜ਼ਿੰਦਗੀ ਅੰਦਰ ਇਹਨਾਂ ਨੂੰ ਲਾਗੂ ਕਰਨਾ, ਢਾਲਣਾ। ਹੁਣ ਦਸਮ ਪਿਤਾ ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼ ਅੰਮ੍ਰਿਤ ਦੇ ਦਾਤੇ ਜਿਹੜੇ ਆ ਨਾ ਸਰਬੰਸਦਾਨੀ, ਉਹਨਾਂ ਵੱਲੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਬਿਰਾਜਮਾਨ ਹੁੰਦਿਆਂ ਸੰਗਤਾਂ ਤਾਈਂ ਇੱਕ 52 ਹੁਕਮ ਕਰੇ ਨੇ। ਬੜੇ ਧਿਆਨ ਦੇ ਨਾਲ ਸ਼ਰਵਣ ਕਰਿਓ ਤੇ ਸਾਡੀ ਜੀਵਨ ਜਾਚ ਜਿਹੜੀ ਹੈ ਨਾ, ਉਹ ਸਾਰੀ ਬਦਲ ਜਾਣੀ ਹੈ ਜੇ ਥੋੜੇ ਜਿਹੇ ਵੀ ਲਾਗੂ ਕਰ ਲਈਏ। ਪਹਿਲਾ ਹੁਕਮ ਸਤਿਗੁਰੂ ਕਰਦੇ ਐ ਕਿ ਕਿਰਤ ਜਿਹੜੀ ਕਰਨੀ ਹੈ ਨਾ, ਜਿਹੜੀ ਕਮਾਈ ਅਸੀਂ ਕਰਦੇ ਹਾਂ, ਕਿਰਤ ਧਰਮ ਦੀ ਕਰਨੀ ਹੈ। ਅਸੀਂ ਧਰਮ 'ਚ ਰਹਿੰਦੇ ਹਾਂ, ਨੇਮ 'ਚ ਰਹਿੰਦੇ ਹਾਂ ਕਿ ਅਸੀਂ ਕਿਸੇ ਪਰਾਏ ਦਾ ਹੱਕ ਨਹੀਂ ਮਾਰਨਾ। ਅਸੀਂ ਕਰਨੀ ਹੈ ਤਾਂ ਦਸਾਂ ਨੌਹਾਂ ਦੀ ਕਿਰਤ ਕਰਨੀ ਹੈ। ਨਹੀਂ ਤਾਂ ਜਦੋਂ ਅਸੀਂ ਕਿਸੇ ਮਾੜੇ ਨਾਲ ਕਰਮ ਕਰਾਂਗੇ ਜਾਂ ਕਿਸੇ ਪਰਾਏ ਦਾ ਹੱਕ ਮਾਰਾਂਗੇ ਤੇ ਸਤਿਗੁਰੂ ਦੱਸਦੇ ਨੇ, ਭਾਈ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਹਿੰਦੇ ਜਿਵੇਂ ਪਰਾਏ ਦਾ ਹੱਕ ਮਾਰ ਲੈਣਾ, ਹਿੰਦੂ ਵਾਸਤੇ ਗਾਂ ਖਾਣੀ ਤੇ ਮੁਸਲਮਾਨ ਵਾਸਤੇ ਸੂਰਜ ਨੂੰ ਖਾ ਜਾਣਾ। ਸੂਰ ਜਿਹੜਾ ਨਾ, ਉਹਨੂੰ ਚੰਗਾ ਗਿਣ ਕੇ ਵੀ ਭਾਈ ਇਹ ਅਸੀਂ ਆਪਣੇ ਧਰਮ ਦੇ ਵਿੱਚ ਨਹੀਂ ਖਾਂਦੇ। ਹਿੰਦੂ ਜਿਹੜੇ ਆ ਉਹ ਗਊ ਨੂੰ ਚੰਗਾ ਗਿਣ ਕੇ ਉਹਦੇ ਮਾਸ ਤੋਂ ਕੁਤਾਹੀ ਕਰਦੇ ਨੇ, ਪੂਜਦੇ ਨੇ ਗਊ ਨੂੰ। ਤੇ ਸਤਿਗੁਰਾਂ ਨੇ ਕਿਹਾ ਭਾਈ ਜਿਹੜੀ ਕਿਰਤ ਕਰਨੀ ਹੈ ਨਾ, ਉਹ ਧਰਮ ਦੀ ਕਰਨੀ ਹੈ, ਕਿਸੇ ਦਾ ਪਰਾਇਆ ਹੱਕ ਨਹੀਂ ਮਾਰਨਾ। ਦੂਸਰਾ ਹੁਕਮ ਸਤਿਗੁਰੂ ਕਰਦੇ ਨੇ, ਸਾਨੂੰ ਮਤ ਦੇਣਾ ਕਰਦੇ ਨੇ ਭਾਈ ਕਿ ਦਸਵੰਧ ਦੇਣਾ। ਤੇ ਅਸੀਂ ਦਸਵੰਧ ਤੋਂ ਖੁੰਝ ਗਏ ਹਾਂ। ਅਸੀਂ ਆਪਣੇ ਪੇਟ ਤੱਕ, ਅਸੀਂ ਆਪਣੇ ਪਰਿਵਾਰ ਤੱਕ, ਅਸੀਂ ਆਪਣੀਆਂ ਲੋੜਾਂ ਤੱਕ, ਆਪਣੀ ਮੱਤ ਤੱਕ ਸੀਮਤ ਹੋ ਕੇ ਰਹਿ ਗਏ ਹਾਂ। ਹੁਣ ਗੁਰੂ ਘਰ ਦੇ ਵਿੱਚ ਕੋਈ ਕਾਰਜ ਚੱਲ ਰਿਹਾ ਹੈ ਤੇ ਉਥੋਂ ਆਵਾਜ਼ ਆ ਗਈ ਸਪੀਕਰ ਦੇ ਵਿੱਚੋਂ ਵੀ ਭਾਈ ਗੁਰੂ ਘਰ ਸੇਵਾ ਪਹੁੰਚਾਓ। ਤੇ ਅਸੀਂ ਸੇਵਾ ਤਾਂ ਪਹੁੰਚਾਉਂਦੇ ਨਹੀਂ। ਜੇ ਕਿਤੇ ਸ਼ਹਿਰ ਵਗ ਜਾਈਏ ਨਾ ਤੇ ਆ ਫਾਸਟ ਫੂਡ, ਪੀਜ਼ੇ, ਬਰਗਰ ਅਸੀਂ ਖਾਂਦੇ ਆ ਜਾਂ ਹੋਰ ਲੋੜੀਂਦੇ ਜਾਂ ਜਿਹੜੇ ਸ਼ਰਾਬ ਦੇ ਆਦੀ ਨੇ, ਉਹਨਾਂ ਨੇ 250-300 ਦੀ ਬੋਤਲ ਜ਼ਰੂਰ ਲੈ ਲੈਣੀ ਹੈ, ਪਰ 100 ਰੁਪਇਆ ਗੁਰੂ ਘਰ ਨਹੀਂ ਪਹੁੰਚਾਉਂਦੇ।
ਹੁਣ ਜਿਹਦੇ ਘਰੇ ਦੇਖੀਏ 1 ਲੱਖ ਰੁਪਈਆ ਆਇਆ ਤੇ ਦਸਵੰਧ ਬਣਦਾ 10,000। ਜੇ ਦਸਵੰਧ ਦਾ ਵੀ ਦਸਵੰਧ ਕੱਢ ਦਈਏ, ਦਸਵਾਂ ਹਿੱਸਾ ਨਿਕਲ ਜੇ ਦਸਵੰਧ ਦਾ ਵੀ, ਤਾਂ ਵੀ 1000 ਰੁਪਇਆ ਬਣਦਾ। ਦੇਖੀਏ ਕਿਹੜਾ ਗੁਰੂ ਘਰ ਪਹੁੰਚਾਉਂਦਾ ਸੀ, ਖੁੰਝ ਗਏ ਆ। ਫਿਰ ਕਹਿੰਦੇ ਆ ਜੀ ਗੁਰੂ ਘਰ ਸਾਡੇ ਵਾਸਤੇ ਮੰਗਤੇ ਬਣ ਗਏ, ਗੁਰੂ ਘਰ ਦਾ ਹੀ ਸਾਡੇ ਤੋਂ ਪੈਸੇ ਰੋਜ਼ ਹੀ ਮੰਗੀ ਜਾਂਦੇ ਆ, ਇਕੱਠੇ ਕਰੀ ਜਾਂਦੇ ਆ। ਸਾਡਾ ਫਰਜ਼ ਬਣਾਇਆ ਸੀ ਗੁਰੂ ਸਾਹਿਬਾਂ ਨੇ ਕਿ ਗੁਰੂ ਘਰ ਮੰਗਤਾ ਨਾ ਹੋਵੇ। ਅੱਜ ਅਸੀਂ ਗ੍ਰੰਥੀ ਸਿੰਘ ਨੂੰ ਰੱਖਦੇ ਆ, ਉਹਨੂੰ ਵੀ ਅਸੀਂ ਕਹਿੰਦੇ ਆ ਬਾਬਾ ਤਨਖਾਹ ਤੇਰੀ ਥੋੜੀ ਜਿਹੀ ਹੈ, ਆ 6000 ਰੁਪਈਆ 7000 ਤੈਨੂੰ ਦੇਤਾ, ਬਾਕੀ ਸਾਡੇ ਘਰਾਂ ਦੇ ਵਿੱਚੋਂ ਮੰਗ ਕੇ ਖਾ ਲਈ, ਪ੍ਰਸ਼ਾਦਾ ਸਾਡੇ ਘਰਾਂ ਚੋਂ ਮੰਗ ਲਈ, ਦਾਲ ਸਬਜ਼ੀ ਸਾਡੇ ਘਰਾਂ ਚੋਂ ਮੰਗ ਲਈ, ਦੁੱਧ ਸਾਡੇ ਘਰਾਂ ਚੋਂ ਮੰਗ ਲਈ। ਅਸੀਂ ਇਹਨੂੰ ਸਮਝ ਨਹੀਂ ਹੈ ਇਸ ਗੱਲ ਦੀ ਵੀ ਅਸੀਂ ਮੰਗਤਾ ਰੱਖਿਆ ਕਿ ਗ੍ਰੰਥੀ ਸਿੰਘ ਰੱਖਿਆ। ਹੁਣ ਸਤਿਗੁਰਾਂ ਨੇ ਕਿਹਾ ਦਸਵੰਧ ਦੇਣਾ, ਦਸਵੰਧ ਦੇ ਸਦਕਾ ਗੁਰੂ ਘਰਾਂ ਦੇ ਕਾਰਜ ਚੱਲਣੇ, ਉਹ ਤੋਂ ਹੀ ਗ੍ਰੰਥੀ ਸਿੰਘ ਦੀ ਤਨਖਾਹ। ਤੁਸੀਂ ਦੇਖਿਆ ਕਦੇ ਮਸੀਤ ਦਾ ਮੀਆਂ ਮੰਗਦਾ ਫਿਰਦਾ ਹੋਵੇ ਜਾਂ ਮੰਦਰ ਦਾ ਪੰਡਤ ਮੰਗਦਾ ਫਿਰਦਾ ਹੋਵੇ? ਇਹ ਸਾਨੂੰ ਉਹਨਾਂ ਨਾਲੋਂ ਉੱਚੀਆਂ ਪਦਵੀਆਂ ਬਖਸ਼ੀਆਂ, ਪਰ ਅਸੀਂ ਉਹਨਾਂ ਪਦਵੀਆਂ ਦਾ ਨਾ ਸਤਿਕਾਰ ਕਰਦੇ ਹਾਂ, ਨਾ ਅਸੀਂ ਉਹਨਾਂ ਦੇ ਨਾਲ ਪਿਆਰ ਕਰਦੇ ਹਾਂ। ਪਿਆਰ ਕਿੱਥੇ ਹੈ? ਮਾਇਆ ਦੇ ਨਾਲ। ਦੋ ਹੁਕਮ ਸਤਿਗੁਰਾਂ ਨੇ ਬਖਸ਼ੇ, ਪਹਿਲਾ ਧਰਮ ਦੀ ਕਿਰਤ ਕਰਨੀ, ਦੂਜਾ ਦਸਵੰਧ ਦੇਣਾ। ਸਾਡਾ ਫਰਜ਼ ਬਣਾਇਆ ਸੀ ਵੀ ਅਸੀਂ ਸੇਵਾ ਆਪੋ ਆਪਣੀ ਪਹੁੰਚਾਉਂਦੇ ਰਹੀਏ ਤੇ ਸਾਡੇ ਗੁਰੂ ਘਰ ਕਦੇ ਮੰਗਤੇ ਨਾ ਬਣਨ ਕਿਸੇ ਦੇ। ਤੀਸਰਾ ਸਤਿਗੁਰਾਂ ਨੇ ਕਿਹਾ ਗੁਰਬਾਣੀ ਕੰਠ ਕਰਨੀ। ਅੱਜ ਜਗ੍ਹਾ ਜਗ੍ਹਾ ਗੁਰਬਾਣੀ ਕੰਠ ਦੇ ਮੁਕਾਬਲੇ ਹੁੰਦੇ ਐ, ਪਰ ਹੁੰਦੇ ਕਿੱਥੇ ਆ? ਜਿਹੜੇ ਨਗਰ ਭਾਗਾਂ ਵਾਲੇ ਆ, ਉਹਨਾਂ ਭਾਗਾਂ ਵਾਲੇ ਨਗਰਾਂ ਦੇ ਵਿੱਚ। ਹੁਣ ਮਾਂ ਜਿਹੜੀ ਹੈ ਨਾ, ਭਾਵੇਂ ਉਹ ਅੰਮ੍ਰਿਤਧਾਰੀ ਹੈ, ਮੇਰੀ ਇਸ ਬਾਤ ਦਾ ਗੁੱਸਾ ਨਾ ਕਰਿਓ, ਬੜੇ ਪ੍ਰੇਮ ਦੇ ਨਾਲ ਬਾਤ ਸ਼ਰਵਣ ਕਰਿਓ ਕਿ ਗੁਰਬਾਣੀ ਕੰਠ ਦਾ ਕੀ ਆਪਣੇ ਬੱਚੇ ਨੂੰ ਕਰਵਾਉਣੀ ਸੀ, ਗੁਰੂ ਘਰ ਭੇਜਣੋਂ ਵੀ ਰੋਕਦੇ ਆ। ਜਦੋਂ ਉਹਦੇ ਵਰਦੀ ਪਾਈ ਹੁੰਦੀ ਨਾ ਭੰਗੜੇ ਵਾਲੀ ਮੁੰਡੇ ਦੇ, ਤੇ ਕੁੜੀ ਦੇ ਪਾਇਆ ਹੁੰਦਾ ਗਿੱਧੇ ਵਾਲਾ ਸੂਟ, ਤੇ ਬੜਾ ਚਾਅ ਕਰਦੇ ਨੇ ਵੀ ਮੇਰਾ ਪੁੱਤ ਬੜਾ ਸੋਹਣਾ ਲੱਗਦਾ, ਮੇਰੀ ਧੀ ਬੜੀ ਸੋਹਣੀ ਲੱਗਦੀ ਹੈ। ਤੇ ਜੇ ਕਿਤੇ ਉਹ ਆਪ ਗੁਰਮੁਖ ਹੋਣ, ਗੁਰੂ ਦੇ ਪ੍ਰੇਮ ਦੀ ਬਾਤ ਕਰਦੇ ਹੋਣ, ਗੁਰਬਾਣੀ ਉਹਨਾਂ ਦੇ ਕੰਠ ਹੋਵੇ, ਤੇ ਬੱਚੇ ਨੂੰ ਵੀ ਉਹ ਬਾਣੀ ਦੇ ਨਾਲ ਜੋੜਦੇ ਆ। ਉਹ ਆ ਫਿਰ ਨਚਾਰ ਨਹੀਂ ਬਣਾਉਂਦੇ, ਉਹ ਗੱਤਕੇ ਦੀ ਸਿੱਖਿਆ ਦਿੰਦੇ ਆ, ਉਹ ਗੁਰਬਾਣੀ ਕੰਠ ਕਰਨ ਦੀ ਸਿੱਖਿਆ ਦਿੰਦੇ ਆ। ਤੇ ਅੱਜ ਅਸੀਂ ਆਪ ਵੀ ਖੁੰਝੇ ਆ ਤੇ ਧੀਆਂ ਪੁੱਤਰਾਂ ਨੂੰ, ਬੱਚਿਆਂ ਨੂੰ ਵੀ ਅਸੀਂ ਗਲਤ ਰਾਹੇ ਕੁਰਾਹੇ ਪਾ ਦਿੱਤਾ।
ਗੁਰਬਾਣੀ ਨਾ ਤਾਂ ਸਾਡੇ ਕੰਠ ਹੈ, ਨਾ ਗੁਰਬਾਣੀ ਬੱਚਿਆਂ ਨੂੰ ਅਸੀਂ ਕੰਠ ਕਰਨ ਦੇ ਰਹੇ ਹਾਂ। ਸਮਾਂ ਉਹਦੀ ਬਜਾਏ ਅਸੀਂ ਆ ਰੀਲਾਂ ਬਣਵਾਉਂਦੇ ਹਾਂ ਰੋਜ਼ ਉਹਨਾਂ ਤੋਂ। ਦੇਖਦੇ ਆ ਨਾ, ਛੋਟੇ ਛੋਟੇ ਬੱਚੇ ਉਹ ਰੀਲਾਂ ਬਣਾਉਂਦੇ ਆ ਜਿਹੜੀਆਂ ਦੇਖਣ ਯੋਗ ਵੀ ਨਹੀਂ ਹੁੰਦੀਆਂ ਕਈ ਵਾਰ। ਤਿੰਨ ਵਚਨ ਸਤਿਗੁਰਾਂ ਨੇ ਸਾਨੂੰ ਸਮਝਾਏ ਹੈ। ਪਹਿਲਾ ਧਰਮ ਦੀ ਕਿਰਤ ਕਰਨੀ, ਦੂਜਾ ਦਸਵੰਧ ਦੇਣਾ, ਤੀਜਾ ਗੁਰਬਾਣੀ ਜਿਹੜੀ ਹੈ ਕੰਠ ਕਰਨੀ, ਔਰ ਚੌਥਾ ਹੁਕਮ ਕਰਦੇ ਆ ਭਾਈ ਅੰਮ੍ਰਿਤ ਵੇਲੇ ਜਾਗਣਾ। ਅੰਮ੍ਰਿਤ ਵੇਲੇ ਦੇ ਜਾਗਣ ਦੇ ਬਾਬਤ ਸਤਿਗੁਰੂ ਦੱਸਦੇ ਨੇ ਵੀ ਅੰਮ੍ਰਿਤ ਵੇਲੇ ਆਪ ਜੀ ਜਾਗਣਾ। ਹੁਣ ਜਿਹੜੇ ਬੰਦੇ ਕਾਰੋਬਾਰ ਕਰਦੇ ਆ ਉਹ ਵੀ ਦੇਖੋ, ਕਹਿਣਗੇ ਜਿੰਨੀ ਛੇਤੀ ਅਸੀਂ ਦੁਕਾਨਦਾਰੀ ਦੇ ਵਿੱਚ ਜਾਵਾਂਗੇ ਓਨੇ ਸਾਡੇ ਕੰਮ ਨੂੰ ਭਾਗ ਲੱਗਦੇ ਆ। ਪਹਿਲਾਂ ਪੁਰਾਣੇ ਬਾਬੇ ਬਜ਼ੁਰਗ ਜਿਹੜੇ ਖੇਤੀ ਕਰਦੇ ਸੀ, ਅੰਮ੍ਰਿਤ ਵੇਲੇ ਖੇਤਾਂ ਨੂੰ ਲੰਘ ਜਾਂਦੇ ਸੀ, ਹਲ ਜੋਤਦੇ ਸੀ, ਅੰਮ੍ਰਿਤ ਠੰਡੇ ਠੰਡੇ ਕਹੀਏ ਕੰਮ ਧੰਦੇ ਨਿਬੇੜ ਲੈਂਦੇ, ਦਿਨੇ ਆਰਾਮ ਵੀ ਕਰਦੇ। ਤੇ ਤਾਂ ਹੀ ਅੱਜ ਜਿਹੜੀ ਕਹਾਵਤ ਬਣੀ ਹੈ ਨਾ, ਵੇਲੇ ਦੇ ਕੰਮ ਕੁਵੇਲੇ ਦੀਆਂ ਟੱਕਰਾਂ, ਇਹ ਫੇਰ ਬਣਦੇ ਨੇ ਜਦੋਂ ਅਸੀਂ ਵੇਲਾ ਖੰਝਾ ਲੈਂਦੇ ਹਾਂ। ਅੰਮ੍ਰਿਤ ਵੇਲੇ ਜਾਗਾਂਗੇ, ਸਮਾਂ ਸਾਡੇ ਕੋਲੇ ਬਹੁਤਾ ਹੋਵੇਗਾ, ਅਸੀਂ ਗੁਰੂ ਦੇ ਦਰ ਤੇ ਵੀ ਨਮਸਕਾਰ ਕਰਾਂਗੇ, ਗੁਰਬਾਣੀ ਵੀ ਪੜ੍ਹਾਂਗੇ, ਘਰ ਦੇ ਕੰਮ ਵੀ ਕਰ ਲਾਂਗੇ, ਨਾਲੇ ਆਪਦਾ ਕਾਰੋਬਾਰ ਵੀ ਕਰ ਲਾਂਗੇ। ਸਤਿਗੁਰਾਂ ਨੇ ਅੰਮ੍ਰਿਤ ਵੇਲੇ ਦਾ ਜਾਗਣਾ ਵੀ ਦੱਸਿਆ। ਤੇ ਪੰਜਵਾਂ, ਪਿਆਰ ਨਾਲ ਗੁਰਸਿੱਖਾਂ ਦੀ ਸੇਵਾ ਕਰਨੀ। ਤੇ ਅੱਜ ਅਸੀਂ ਸੇਵਾ ਤਾਂ ਕਿਹੜੀ ਕਰਨੀ ਆ, ਅਸੀਂ ਸਮਾਂ ਬਤੀਤ ਕਰ ਦਿੰਦੇ ਆ, ਜਾਂ ਤਾਂ ਟੀਵੀ ਦੇ ਮੂਹਰੇ ਬੈਠੇ ਆ, ਜਾਂ ਮੋਬਾਈਲ ਤੇ ਬੈਠੇ ਆ, ਜਾਂ ਮੋੜਾਂ ਤੇ ਬੈਠੇ ਆ। ਕੋਈ ਗੁਰਸਿੱਖ ਸਾਨੂੰ ਮਿਲ ਜੇ, ਅਸੀਂ ਉਹਨੂੰ ਸਮਾਂ ਮੰਦਾ ਬੋਲਦੇ ਆ, ਕਿੱਥੇ ਆ ਗਿਆ ਬਾਣਾ ਪਾ ਕੇ, ਕਿੱਥੇ ਆ ਚੋਲਾ ਪਾਈ ਫਿਰਦਾ। ਕਿਸੇ ਨੂੰ ਕੁਛ ਕਹਿੰਦੇ ਆ, ਕਿਸੇ ਨੂੰ ਕੁਛ ਕਹਿੰਦੇ ਆ। ਕਾਰਨ ਕੀ ਹੈ? ਇਹ ਕਸੂਰ ਸਾਡੇ ਮਾਂ-ਬਾਪ ਦਾ, ਜਿਹਨੇ ਸਾਨੂੰ ਮੱਤ ਨਹੀਂ ਦਿੱਤੀ ਵੀ ਅਸੀਂ ਕਿਹਦੇ ਨਾਲ ਪ੍ਰੇਮ ਕਰਨਾ। ਹੁਣ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਗੁਰੂ ਘਰ ਦਾ ਵਜ਼ੀਰ ਹੈ, ਦੂਜੇ ਪਾਸੇ ਅਸੀਂ ਉਹ ਤੋਂ ਨਫ਼ਰਤ ਕਰੀਏ ਨੇ। ਕਈ ਵਾਰੀ ਐਂ ਸੋਚਦੇ ਹਾਂ ਵੀ ਇਹ ਸਾਡੇ ਮੱਥੇ ਕਿਉਂ ਲੱਗ ਗਿਆ, ਵੀ ਦੱਸੋ ਭਾਈ ਉਹ ਮਾੜਾ ਕਰਮ ਕਰਕੇ ਆਇਆ। ਅੱਜ ਜਿਹੜੇ ਵੀ ਗੁਰਸਿੱਖ ਕੋਈ ਕਰਮ ਕਮਾ ਰਹੇ ਆ ਨਾ, ਅੱਜ ਦੇਖੋ ਜਿਹੜੇ ਨੂੰ ਅਸੀਂ ਗੁਰੂ ਘਰ ਦਾ ਵਜ਼ੀਰ ਕਹਿੰਦੇ ਆ ਵੀ ਆਹ ਗੁਰੂ ਘਰ ਦਾ ਵਜ਼ੀਰ ਹੈ, ਅੱਜ ਉਹ ਰੇਹੜੀਆਂ ਲੈ ਕੇ ਭਾਰ ਢੋਈ ਜਾਂਦੇ ਆ, ਕੋਈ ਕੱਪੜਾ ਵੇਚੀ ਜਾਂਦਾ। ਇਹ ਕਮੀ ਸਾਡੀ ਹੈ, ਉਹਦੀ ਨਹੀਂ।
ਕਿ ਉਹਨੇ ਆਪਦਾ ਪਰਿਵਾਰ ਪਾਲਣਾ ਸੀ, ਉਹਨੂੰ ਮਜਬੂਰ ਕਰਤਾ ਵੀ ਤੂੰ ਭਾਈ ਕੋਈ ਹੋਰ ਕੰਮ ਧੰਦਾ ਨਾਲ ਕਰੀ ਚੱਲ, ਸਾਡੀ ਡਿਊਟੀ ਵੀ ਦੇਈ ਚੱਲ, ਤੇ ਰੁਪਈਏ ਆਪਦੇ ਜਿੱਥੋਂ ਮਰਜ਼ੀ ਕਮਾ, ਸਾਡੇ ਕੋਲ ਰੁਪਈਏ ਨਹੀਂ। ਕਿਉਂਕਿ ਕਾਰਨ ਕੀ, ਅਸੀਂ ਦਸਵੰਧ ਨਹੀਂ ਦਿੰਦੇ, ਧਰਮ ਦੀ ਕਿਰਤ ਨਹੀਂ ਕਰਦੇ। ਜਦੋਂ ਪਹਿਲੇ ਦੋ ਬਚਨ ਨਹੀਂ ਨਾ ਮੰਨੇ, ਤੇ ਉਹ ਦੋ ਬਚਨਾਂ ਤੋਂ ਸਾਰੇ ਪਿਛਲੇ ਜਿੰਨੇ ਬਚਨ ਪੜ੍ਹਾਂਗੇ ਗੁਰੂ ਸਾਹਿਬਾਂ ਦੇ, ਉਹ ਸਾਰੇ ਹੀ ਪੈਦਾ ਹੁੰਦੇ ਆ। ਦੋ ਪਹਿਲੇ ਬਚਨਾਂ ਤੋਂ ਧਰਮ ਦੀ ਕਿਰਤ ਨਹੀਂ ਕਰਦੇ ਤਾਂ ਸਾਨੂੰ ਧਰਮ ਦਾ ਗਿਆਨ ਨਹੀਂ। ਦੂਜਾ, ਅਸੀਂ ਦਸਵੰਧ ਨਹੀਂ ਦਿੰਦੇ ਤਾਂ ਸਾਡੀਆਂ ਸਾਰੀਆਂ ਮੁਸ਼ਕਲਾਂ ਸਾਨੂੰ ਪੈਦਾ ਹੋ ਜਾਂਦੀਆਂ। ਪੰਜਵਾਂ ਉਪਦੇਸ਼ ਕਰਿਆ, ਪਿਆਰ ਨਾਲ ਗੁਰਸਿੱਖਾਂ ਦੀ ਸੇਵਾ ਕਰਨੀ। ਔਰ ਛੇਵਾਂ ਉਪਦੇਸ਼ ਸਤਿਗੁਰੂ ਬਖਸ਼ਦੇ ਨੇ ਕਿ ਗੁਰਸਿੱਖਾਂ ਦੇ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ। ਤੇ ਸਮਝਾਂਗੇ ਕਿੱਥੇ? ਸਤ ਸੰਗਤ ਦੇ ਵਿੱਚ ਆ ਕੇ। ਉਹ ਅਸੀਂ ਜਾਂਦੇ ਹੀ ਨਹੀਂ, ਸਾਨੂੰ ਲੋੜ ਹੀ ਨਹੀਂ ਪੈਂਦੀ ਸਤ ਸੰਗਤ ਦੀ। ਅਸੀਂ ਕਹਿੰਦੇ ਹਾਂ ਜੀ ਮਹਾਂਪੁਰਖ ਗੁਣੀ ਗਿਆਨੀ ਵੀ ਨਾ ਹੋਣ, ਸਾਨੂੰ ਕੋਈ ਰੋਕ ਟੋਕ ਨਾ ਹੋਵੇ, ਸਮਝਾਉਣ ਵਾਲਾ ਸਾਨੂੰ ਕੋਈ ਪੈਦਾ ਹੀ ਨਾ ਹੋਵੇ, ਅਸੀਂ ਸਮਝਾਈਏ ਦੂਜਿਆਂ ਨੂੰ। ਹੁਣ ਜੇ ਦੂਜਿਆਂ ਨੂੰ ਸਮਝਾਉਣਾ ਪੈਦਾ ਤਾਂ ਤੁਸੀਂ ਵੀ ਹੋਏ ਹੋ, ਤੁਹਾਡੇ ਵਾਸਤੇ ਕੋਈ ਸਮਝਾਉਣ ਵਾਲਾ ਹੋਵੇ ਨਾ, ਤੁਸੀਂ ਦੂਜਿਆਂ ਨੂੰ ਸਮਝਾਓ। ਛੇਵਾਂ, ਗੁਰਸਿੱਖਾਂ ਦੇ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ ਤੇ ਸਮਝਣ ਵਾਸਤੇ ਸਾਨੂੰ ਸਤ ਸੰਗਤ ਕਰਨੀ ਪੈਣੀ ਹੈ। ਹੁਣ ਅਸੀਂ ਕਹਿੰਦੇ ਹਾਂ ਜੀ ਸਾਡਾ ਐਡਰੈਸ ਪੁੱਛ ਲਿਓ ਕਿਸੇ ਤੋਂ, ਸਾਡਾ ਘਰ ਗੁਰਦੁਆਰਾ ਸਾਹਿਬ ਦਾ ਨਾਮ ਲੈ ਕੇ ਦੱਸਦੇ ਆ ਵੀ ਉਸ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ ਸਾਡਾ ਘਰ ਹੈ। ਪੁੱਛ ਲਿਓ ਕਿਸੇ ਨੂੰ ਆ ਕੇ, ਤੇ ਜੇ ਉਹ ਆਉਣ ਵਾਲਾ ਕਹਿ ਦੇ ਮੂਹਰੋਂ ਵੀ ਕਦੇ ਗੁਰੂ ਘਰ ਗਿਆ, ਤੇ ਸਾਨੂੰ ਗੱਲ ਨਹੀਂ ਆਉਣ ਮੂਹਰੋਂ। ਫਿਰ ਗੁਰੂ ਘਰ ਦੀ ਕੰਧ ਨਾਲ ਰਹਿੰਦਿਆਂ ਉਹ ਲਾਹਾ ਨਹੀਂ ਮਿਲਦਾ। ਗੁਰੂ ਘਰ ਦੇ ਕੋਲ ਰਹਿੰਦਿਆਂ ਉਹ ਲਾਹਾ ਨਹੀਂ ਮਿਲਦਾ ਜਿਹੜਾ ਸਤ ਸੰਗਤ ਦੇ ਵਿੱਚ ਜਾਇਆ ਮਿਲਣਾ, ਗੁਰਬਾਣੀ ਪੜ੍ਹਿਆ ਮਿਲਣਾ। ਹੁਣ ਖੁਰਾਕ ਤਾਂ ਖਾਵੇ ਹੋਰ ਕੋਈ, ਰੋਟੀ ਪਾਣੀ ਕੋਈ ਹੋਰ ਖਾਵੇ, ਸਾਡੇ ਸਰੀਰ ਨੂੰ ਉਹਦਾ ਫਾਇਦਾ ਕਿਵੇਂ ਹੋ ਜੂ ਬਈ? ਖੁਰਾਕ ਖਾਂਦਾ ਕੋਈ ਹੋਰ ਸਾਡੇ ਨਾਲ ਵਾਲਾ, ਤੇ ਅਸੀਂ ਕਹੀਏ ਵੀ ਸਾਨੂੰ ਉਹਦੀ ਖਾਧੀ ਹੋਈ ਖੁਰਾਕ ਦਾ ਫਾਇਦਾ ਹੋ ਜੇ, ਉਹ ਕਦੇ ਵੀ ਨਹੀਂ ਹੁੰਦਾ। ਤੇ ਜਿਹੜੇ ਮਾਇਆ ਦੇ ਵਿੱਚ ਭੱਜਦੇ ਆ ਨਾ, ਧਨ ਦੌਲਤ ਪਿੱਛੇ ਭੱਜਦੇ ਆ, ਉਹ ਦੀਨ ਦੁਨੀਆ ਦਾ ਮਾਲਕ ਉਹਨਾਂ ਨੂੰ ਬਹੁਤਾ ਧਨ ਦੌਲਤ ਦਿੰਦਾ। ਕਿਉਂ? ਕਿਉਂਕਿ ਮਾਇਆ ਦੇ ਵਿੱਚ ਹੋਰ ਗਲਤਾਨ ਹੋ ਜੇ, ਇਹਨੂੰ ਸਜ਼ਾ ਬਹੁਤੀ ਮਿਲੇ। ਸੇਵਾ ਥੋੜੀ, ਮੰਗਣ ਬਹੁਤਾ। ਅਸੀਂ ਮੰਗਦੇ ਬਹੁਤੇ ਹਾਂ, ਸੇਵਾ ਕਰਦੇ ਨਹੀਂ।
ਸਤਿਗੁਰਾਂ ਨੇ ਮੱਤ ਬਖਸ਼ੀ ਹੈ। 6 ਜਿਹੜੇ ਹੈ ਉਪਦੇਸ਼ ਸਤਿਗੁਰਾਂ ਦੇ ਜਾਣਨਾ ਕਰੇ ਨੇ। ਸੱਤਵਾਂ ਉਪਦੇਸ਼ ਸਤਿਗੁਰੂ ਕਰਦੇ ਨੇ ਕਿ ਜਿਹੜੇ ਪੰਜ ਕਕਾਰ ਬਖਸ਼ੇ ਹਨ, ਇਹਨਾਂ ਦੀ ਰਹਿਤ ਦ੍ਰਿੜ ਰੱਖਣੀ। ਜਿਹੜੇ ਪੰਜ ਕਕਾਰ ਨੇ, ਕੇਸ ਜਿਹੜੇ ਆ ਉਹਨਾਂ ਨੂੰ ਸੀਸ ਦੇ ਉੱਪਰ ਰੱਖਣਾ ਲਾਜ਼ਮੀ ਹੈ, ਕੇਸ ਕਤਲ ਨਹੀਂ ਕਰਾਉਣੇ। ਸ੍ਰੀ ਸਾਹਿਬ ਬੰਨ੍ਹਣੀ, ਕੜਾ ਪਹਿਨਣਾ, ਕਛਹਿਰਾ ਪਹਿਨਣਾ ਔਰ ਕੰਘਾ ਜਿਹੜਾ ਕੇਸਾਂ ਦੇ ਵਿੱਚ ਸਜਾ ਕਰਕੇ ਰੱਖਣਾ, ਇਹ ਦ੍ਰਿੜ ਕਰਨੀ ਹੈ। ਇਹ ਚੇਤੇ ਰਹੇ ਕਿ ਅਸੀਂ ਇਸ ਤੋਂ ਖੁੰਝੀਏ ਨਾ ਜਿਹੜੀ ਸਾਨੂੰ ਰਹਿਤ ਦੱਸ ਦਿੱਤੀ। ਅੱਠਵਾਂ ਸ਼ਬਦ ਦਾ ਅਭਿਆਸ ਕਰਨਾ। ਸ਼ਬਦ ਤੋਂ ਭਾਵ ਗੁਰ ਮੰਤਰ, ਮੂਲ ਮੰਤਰ, ਗੁਰਬਾਣੀ ਦਾ ਕੋਈ ਸ਼ਲੋਕ, ਉਹ ਅਸੀਂ ਪੜ੍ਹਦੇ ਰਹੀਏ, ਹਰ ਸਮੇਂ ਉਹਨੂੰ ਦ੍ਰਿੜ ਕਰਦੇ ਰਹੀਏ, ਉਹਦਾ ਅਭਿਆਸ ਕਰਦੇ ਰਹੀਏ, ਤਾਂ ਜੋ ਸਾਡੀ ਸੁਰਤੀ ਬਿਰਤੀ ਉਸ ਪਰਮਾਤਮਾ ਦੇ ਨਾਲ ਜੁੜੀ ਰਹੇ। 8 ਉਪਦੇਸ਼ ਸਾਨੂੰ ਬਖਸ਼ੇ ਹੈ। ਨੌਵਾਂ ਉਪਦੇਸ਼ ਬਖਸ਼ਦੇ ਨੇ ਧਿਆਨ ਸਤ ਸਰੂਪ ਦਾ ਕਰਨਾ। ਹੁਣ ਸਤਿਗੁਰੂ ਕਹਿੰਦੇ ਵੀ ਸਤ ਸੰਗਤ ਦੇ ਵਿੱਚ ਬੈਠੇ ਹਨ ਤੇ ਸਾਡੀ ਸੁਰਤੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜੀ ਹੋਵੇ, ਸਾਡੀ ਸੁਰਤੀ ਉਸ ਨਿਰੰਕਾਰ ਦੀ ਬਾਣੀ ਦੇ ਨਾਲ ਜੁੜੀ ਹੋਵੇ। ਅਸੀਂ ਬੈਠੇ ਤਾਂ ਸਤ ਸੰਗਤ ਦੇ ਵਿੱਚ ਹੋਈਏ, ਧਿਆਨ ਸਾਡਾ ਘਰੇ ਪਸ਼ੂਆਂ 'ਚ ਹੋਵੇ, ਸਾਡੀ ਜੇਬ 'ਚ ਪਏ ਅਸੀਂ ਨੋਟ ਗਿਣੀ ਜਾਂਦੇ ਹੋਈਏ ਵੀ ਅੱਜ ਸਾਡੇ ਕੋਲ ਇੰਨੇ ਰੁਪਈਏ ਆ, ਦਿਨੇ ਕੰਮ ਕਰਾਂਗੇ ਇੰਨੇ ਹੋ ਜਾਈਏ, ਉਹ ਸਾਡੀਆਂ ਸੁਰਤੀਆਂ ਦੌੜਦੀਆਂ ਨੇ, ਧਿਆਨ ਦੌੜਦਾ। ਤੇ ਸਤਿਗੁਰੂ ਜੀ ਬਾਤ ਸਮਝਾਉਂਦੇ ਨੇ ਭਾਈ ਕਿ ਉਹਦਾ ਧਿਆਨ ਧਰਨਾ। ਦਸਵਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ। ਜੇ ਅਸੀਂ ਗੱਲੀ ਬਾਤੀ ਤਾਂ ਕਹਿ ਦਿੰਦੇ ਆ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, ਤੇ ਕਦੇ ਅਸੀਂ ਮੰਨਣ ਵਾਲੀ ਬਾਤ ਨਹੀਂ ਕਰਦੇ। ਜੇ ਮੰਨਦੇ ਹੋਈਏ ਤਾਂ ਰੋਜ਼ ਉਹਦੇ ਦਰ ਤੇ ਨਮਸਕਾਰ ਕਰੀਏ, ਨਤਮਸਤਕ ਹੋਈਏ, ਗੁਰਬਾਣੀ ਦੇ ਨਾਲ ਜੁੜੀਏ। ਆ ਸਾਡਾ ਜੀਵਨ ਬਦਲਿਆ ਹੋਣਾ ਸੀ ਜੇ ਅਸੀਂ ਮੰਨਦੇ ਹੁੰਦੇ। ਅਸੀਂ ਮੰਨ ਹੀ ਨਹੀਂ ਰਹੇ, ਇਸ ਗੱਲ ਤੇ ਲਾਗੂ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਜੀਆਂ ਤੋਂ ਉੱਪਰ ਅਸੀਂ ਹੋਰ ਨਵੇਂ ਜਿਹੜੇ ਆ ਨਾ, ਅਸੀਂ ਉਹਨਾਂ ਨੂੰ ਮੰਨਦੇ ਹਾਂ। ਅਸੀਂ ਨਵੇਂ ਬਾਬੇ ਪੈਦਾ ਕੀਤੇ ਆ। ਅਸੀਂ ਆਪਣਾ ਪਿੰਡ ਛੱਡ ਕੇ ਅਸੀਂ ਬਗਾਨੇ ਪਿੰਡ ਗੇੜੇ ਮਾਰਨ ਲੱਗ ਜਾਂਦੇ ਹਾਂ, ਦੂਰ ਦੂਰ ਤੱਕ ਚਲੇ ਜਾਂਦੇ ਹਾਂ, ਭਰਦੇ ਹਾਂ ਦਿਨਾਂ ਦੀਆਂ ਚੌਂਕੀਆਂ, ਕਦੇ ਵੀਰਵਾਰ, ਕਦੇ ਸ਼ਨੀਵਾਰ, ਕਦੇ ਕਿਹੜੇ ਦਿਨ ਦੀਆਂ ਭਰਦੇ ਹਾਂ ਜਾ ਕੇ ਚੌਂਕੀਆਂ। ਇਹ ਤਾਂ ਨਹੀਂ ਭਰਾਉਂਦਾ, ਇਹਨੇ ਦਾ ਕੋਈ ਪੱਕਾ ਦਿਨ ਨਹੀਂ ਕਿਸੇ ਨੂੰ ਦਿੱਤਾ ਵੀ ਉਸ ਦਿਨ ਆਓ ਭਾਈ ਮੇਰੇ ਕੋਲੇ। ਇਹ ਤਾਂ ਅੰਮ੍ਰਿਤ ਵੇਲੇ ਤੁਹਾਡੀਆਂ ਅੱਖਾਂ ਬਾਅਦ ਚ ਖੁੱਲਦੀਆਂ ਨੇ, ਪਹਿਲਾਂ ਆਵਾਜ਼ ਮਾਰ ਦਿੰਦਾ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ, ਇਹ ਗੁਰਸਿੱਖਾਂ ਨੂੰ ਉਪਦੇਸ਼ ਹੋਏ ਨੇ। ਔਰ 11ਵਾਂ, ਸਭ ਕਾਰਜਾਂ ਦੇ ਆਰੰਭ ਵੇਲੇ ਅਰਦਾਸ ਕਰਨੀ। ਤੇ ਅੱਜ ਅਸੀਂ ਇਸ ਬਾਤ ਤੋਂ ਵੀ ਖੁੰਝ ਗਏ ਆ, ਅਰਦਾਸ ਵੀ ਕੋਈ ਟਾਮਾ ਕਰਾਉਂਦਾ। ਘਰ ਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਕਾਰਜ ਹੈ ਜਾਂ ਘਰੇ ਕੋਈ ਧੀਆ ਪੁੱਤਰ ਹੋ ਗਏ, ਅਸੀਂ ਉੱਥੇ ਵੀ ਬਹੁਤਿਆਂ ਨਹੀਂ ਅਰਦਾਸ, ਅਸੀਂ ਵੀ ਤੁਰੇ ਜਾਂਦੇ ਪੁੱਛਦੇ ਆਂ ਵੀ ਬਾਬਾ ਜੀ ਅੱਜ ਸ਼ਲੋਕ ਕੀ ਆਇਆ ਸੀ, ਅਸੀਂ ਬੱਚੇ ਦਾ ਨਾਮ ਰੱਖਣਾ। ਉਹ ਵੀ ਅਸੀਂ ਏਦਾਂ ਆਵਾਜ਼ ਮਾਰ ਕੇ ਪੁੱਛਦੇ ਹਾਂ ਜਿਹਦੇ ਆਮ ਜਿਹਾ ਕਾਰਜ ਹੋਵੇ। ਘਰੇ ਵਿਆਹ ਸ਼ਾਦੀ ਦਾ ਕਾਰਜ ਹੈ, ਭੱਠੀ ਚੜਾ ਲਾਂਗੇ, ਪਰ ਅਸੀਂ ਪਾਠ ਨਹੀਂ ਰਖਾਉਣਾ, ਕਿਉਂਕਿ ਸਾਡੇ ਤੋਂ ਉਹ ਨਹੀਂ ਸੰਭਾਲਿਆ ਜਾਂਦਾ। ਹੋਰ ਅਸੀਂ ਕਰਮ ਕਰ ਲਾਂਗੇ, ਪਰ ਅਸੀਂ ਗੁਰਬਾਣੀ ਦਾ ਅਭਿਆਸ ਨਾ ਅਸੀਂ ਸੁਣ ਸਕਦੇ ਹਾਂ, ਨਾ ਅਸੀਂ ਪੜ੍ਹ ਸਕਦੇ ਹਾਂ। ਤੇ ਜੇ ਪਾਠੀ ਪੜ੍ਹਨ ਆ ਗਿਆ, ਉਹ ਤੇ ਵੀ ਅਸੀਂ ਕਿੰਤੂ ਪਰੰਤੂ ਕਿੰਨੇ ਸੋਹਣੇ ਸਮਝਾਵਾਂਗੇ, ਨਹੀਂ ਬਾਬਾ ਜੀ ਐ ਨਹੀਂ ਐ ਪੜ੍ਹਨਾ। ਜਿਹੜਾ ਕਿਤੇ ਪੜ੍ਹ ਕੇ ਆਇਆ ਨਾ, ਸਿੱਖ ਕੇ ਆਇਆ, ਉਹ ਆਪਦੇ ਮੁਤਾਬਕ ਚੱਲਦਾ। ਜਦੋਂ ਅਸੀਂ ਆਪਣੇ ਮੁਤਾਬਕ ਢਾਲਾਂਗੇ ਉਹਨੂੰ, ਉਹਦੀ ਸਾਰੀ ਖੇਡ ਵਿਗੜ ਜਾਂਦੀ ਹੈ। ਜਿੰਨੇ ਵੀ ਕਾਰਜ ਅਸੀਂ ਆਰੰਭਣੇ ਆ, ਖੇਤ ਦੇ ਵਿੱਚ ਬੋਰ ਲਾਉਣਾ, ਕੋਈ ਵੀ ਕਾਰਜ ਕਰਨਾ, ਸਭ ਕਾਰਜਾਂ ਦੇ ਵਾਸਤੇ ਪਹਿਲਾਂ ਉਹਦੇ ਦਰ ਤੇ ਅਰਦਾਸ ਕਰਨੀ। ਤੇ 12ਵਾਂ, ਜੰਮਣ, ਮਰਨ, ਵਿਆਹ ਸ਼ਾਦੀ ਜੋ ਵੀ ਅਸੀਂ ਕਰਦੇ ਹਾਂ, ਉਸ ਸਮੇਂ ਜਪਜੀ ਸਾਹਿਬ ਦਾ ਪਾਠ ਕਰਕੇ, ਕੜਾਹ ਪ੍ਰਸ਼ਾਦ ਤਿਆਰ ਕਰਕੇ, ਆਨੰਦ ਸਾਹਿਬ ਦਾ ਪਾਠ, ਅਰਦਾਸ ਕਰਕੇ, ਪੰਜਾਂ ਪਿਆਰਿਆਂ ਦੇ ਹਜ਼ੂਰੀ ਗ੍ਰੰਥੀ ਸਿੰਘ ਦਾ ਵਰਤਾਵਾ ਜਿਹੜਾ ਰੱਖ ਕੇ ਉਪਰੰਤ ਸੰਗਤ ਨੂੰ ਵਰਤਾਉਣਾ। ਤੇ ਅੱਜ ਅਸੀਂ ਕਾਰਜ ਕੋਈ ਕਰਨਾ ਤੇ ਸਤਿਗੁਰੂ ਤਾਂ ਕਹਿੰਦੇ ਭਾਈ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੇ, ਤੁਸੀਂ ਕਹਿੰਦੇ ਪਤਾਸਿਆਂ ਨਾਲ ਸਾਡਾ ਸਰ ਜੇ। ਹਰ ਰੋਜ਼ ਅਸੀਂ ਅਰਦਾਸ ਬੇਨਤੀ ਜਿਹੜੀ ਸੇਵਾ ਕਰਦੇ ਆ ਨਾ ਨਗਰ ਦੇ ਵਿੱਚੋਂ, ਹਰ ਰੋਜ਼ ਇੱਕ ਘਰ ਦੀ ਸੇਵਾ ਹੁੰਦੀ ਆ। ਕਈ ਘਰ ਤਾਂ ਅਸੀਂ ਦੇਖੀਏ ਬੋਝ ਸਮਝਦੇ ਆ, ਬੋਝ ਇਹਨੂੰ ਵੀ। ਅਰਦਾਸ ਤੁਹਾਡੇ ਘਰ ਦੀ ਹੈ, ਤੁਹਾਡੇ ਵਾਸਤੇ ਚੜ੍ਹਦੀ ਕਲਾ ਦੀ ਅਰਦਾਸ ਹੋਣੀ ਹੈ, ਪਰ ਅਸੀਂ ਇਹਨੂੰ ਬੋਝ ਸਮਝਦੇ ਹਾਂ ਵੀ ਸਾਡਾ ਨਾਮ ਤੁਸੀਂ ਕਟਵਾ ਦਿਓ ਵੀ, ਕਹੋ ਹੀ ਨਾ, ਤੁਹਾਡੇ ਵਾਸਤੇ ਕੋਈ ਆਵਾਜ਼ ਹੀ ਨਹੀਂ ਮਾਰਦਾ, ਫਿਰਦੇ ਰਹੋ ਦੁਨੀਆਦਾਰੀ ਦੇ ਵਿੱਚ। ਸਤਿਗੁਰਾਂ ਨੇ ਦਾਤ ਬਖਸ਼ੀ ਹੈ, ਪੰਚਮ ਦਾਸ ਦਾਤ ਜਿਹੜੀ ਹੈ ਨਾ ਕੜਾਹ ਪ੍ਰਸ਼ਾਦ ਦੀ, ਜਿਹੜੀ ਸਾਡੇ ਦੁੱਖਾਂ ਨੂੰ ਦੂਰ ਕਰਦੀ ਹੈ।
ਹੁਣ ਪ੍ਰਸ਼ਾਦ ਤੁਸੀਂ ਜਾਓ ਕਿਸੇ ਬਾਬੇ ਕੋਲੇ, ਕਿਸੇ ਹੋਰ ਕੋਲੇ ਚਲੇ ਜਾਓ, ਉਹ ਤੁਹਾਨੂੰ ਪਤਾਸਿਆਂ ਦਾ ਪ੍ਰਸ਼ਾਦ ਦੇ ਸਕਦਾ, ਉਹ ਤੁਹਾਨੂੰ ਪ੍ਰਸ਼ਾਦ ਦੇ ਸਕਦਾ ਫਲ ਦਾ, ਪਰ ਉਹ ਤੁਹਾਨੂੰ ਪੰਚਮ ਦਾਤ ਨਹੀਂ ਦੇ ਸਕਦਾ, ਕਿਉਂਕਿ ਕੜਾਹ ਪ੍ਰਸ਼ਾਦ ਜਿਹੜਾ ਨਾ ਉਹ ਕਦੇ ਪ੍ਰਸ਼ਾਦ ਨਹੀਂ ਹੋ ਸਕਦਾ। ਕਿਉਂਕਿ ਗੁਰੂ ਸਾਹਿਬਾਂ ਦੀ ਬਹੁਤ ਵੱਡੀ ਖੇਡ ਹੈ, ਜਿਹੜਾ ਅਸੀਂ ਸੋਚਦੇ ਵੀ ਨਹੀਂ, ਉਹ ਤੋਂ ਕਿਤੇ ਉੱਤੋਂ ਦੀ ਬਾਤ ਕਰਦੇ ਨੇ। ਹੁਣ ਜਿਨ੍ਹਾਂ ਨੇ ਆਪਣੇ ਆਪ ਨੂੰ ਭੇਟ ਕਰਿਆ ਸਤਿਗੁਰੂ ਨੂੰ, ਤੇ ਸਤਿਗੁਰੂ ਨੇ ਉਹਨੂੰ ਵਡਿਆਈ ਬਖਸ਼ੀ ਹੈ। ਜਿਨ੍ਹਾਂ ਨੇ ਆਪਣੇ ਆਪ ਨੂੰ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੋੜਨਾ ਕਰਿਆ ਨਾ, ਉਹਨਾਂ ਨੂੰ ਵਡਿਆਈ ਬਖਸ਼ਦੇ ਹੈ। ਹੁਣ ਪ੍ਰਸ਼ਾਦ ਤੇ ਦੇਗ ਦੇ ਵਿੱਚ ਬਹੁਤ ਫਰਕ ਹੈ। ਹੁਣ ਦੇਗ ਜਿਹੜੀ ਬਣਦੀ ਆ, ਉਹਦੇ ਵਿੱਚ ਪੰਜ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਪੰਜ ਪਦਾਰਥ ਜਿਹੜੇ ਆ ਲੋੜੀਂਦੇ ਆ। ਪਹਿਲਾ ਲੋੜੀਂਦਾ ਉਹਦੇ ਵਿੱਚ ਘਿਓ। ਹੁਣ ਜੇ ਕਹੀਏ ਘਿਓ ਸਿੱਧਾ ਤਾਂ ਸਾਨੂੰ ਕਿਤੋਂ ਮਿਲਿਆ ਨਹੀਂ। ਪਹਿਲਾਂ ਦੁੱਧ ਸੀ, ਦੁੱਧ ਨੇ ਉਬਾਲੇ ਖਾਧੇ ਐ, ਫਿਰ ਉਹਨੂੰ ਦਾਗ ਲੱਗਿਆ, ਜਾਗ ਲੱਗਿਆ, ਜਾਗ ਲੱਗਣ ਤੋਂ ਬਾਅਦ ਉਹਨੇ ਆਪਣੇ ਆਪ ਨੂੰ ਰਿੜਕਾਇਆ, ਫਿਰ ਕੜਿਆ, ਫਿਰ ਜਾ ਕੇ ਘਿਓ ਬਣਿਆ। ਕਿਹਨੇ ਆਪਣੇ ਆਪ ਨੂੰ ਕਈ ਵਾਰ ਭੱਠੀ ਦੇ ਵਿੱਚ ਝੋਕਣਾ ਕਰਿਆ, ਤਾਂ ਜਾ ਕਰਕੇ ਘਿਓ ਬਣਿਆ। ਫਿਰ ਆਟਾ ਜਿਹੜਾ ਉਹਨੇ ਵੀ ਆਪਣੇ ਆਪ ਨੂੰ ਕਟਾਇਆ, ਪਿਸਾਇਆ, ਤਾਂ ਉਹਦੇ ਦਰ ਤੇ ਪ੍ਰਵਾਨ ਹੋਇਆ। ਖੰਡ ਜਿਹੜੀ ਆ ਉਹਨੇ ਵੀ ਕੜਾਹਿਆਂ ਦੇ ਵਿੱਚ ਉਬਾਲੇ ਲਏ ਆ, ਉਹਨੇ ਵੀ ਪਿੜ ਕੇ ਰਸ ਦੇ ਰੂਪ ਦੇ ਵਿੱਚ ਬਹਿਣਾ ਕਰਿਆ। ਫਿਰ ਖੰਡ ਦਾ ਆਕਾਰ ਦੇਖਿਆ ਕਿੱਡਾ ਬਰੀਕ ਹੈ, ਆਪਣੇ ਆਪ ਨੂੰ ਕਿੰਨੇ ਵਾਰ ਕਟਾਇਆ ਹੋਵੇਗਾ। ਜਲ ਉਹਨੇ ਵੀ ਉਬਾਲੇ ਖਾਧੇ ਆ, ਅੱਗ ਨੇ ਵੀ ਆਪਣੇ ਆਪ ਨੂੰ ਸਾੜਨਾ ਕਰਿਆ। ਪੰਜ ਜਿਹੜੇ ਆ ਨਾ, ਜਿਨ੍ਹਾਂ ਨੇ ਭੇਟ ਕਰਿਆ ਆਪਣੇ ਆਪ ਨੂੰ, ਤਾਂ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਨਾ ਉਹਦੇ ਦਰ ਤੇ ਪੰਚਮ ਦਾਤ ਜਿਹਨੂੰ ਕਹਿੰਦੇ ਆ ਅਸੀਂ। ਹੁਣ ਦੇਗ ਤੇ ਪ੍ਰਸ਼ਾਦ ਦੇ ਵਿੱਚ ਫਰਕ ਬਹੁਤ ਹੈ। ਔਰ ਤੀਸਰਾ ਹੁਕਮ ਸਤਿਗੁਰੂ ਸਾਨੂੰ ਕਰਦੇ ਨੇ, ਬਾਤ ਸਮਝਾਉਂਦੇ ਨੇ ਭਾਈ ਕਿ ਜਦ ਤੱਕ ਕੜਾਹ ਪ੍ਰਸ਼ਾਦ ਦੇਗ ਵਰਤ ਰਹੀ ਹੈ ਨਾ, ਜਾਂ ਅਸੀਂ ਦੇਗ ਲੈ ਰਹੇ ਹਾਂ, ਅਸੀਂ ਅਡੋਲ ਰਹੀਏ। ਤੇ ਇੱਥੇ ਅਸੀਂ ਦੇਗ ਲੈਂਦੇ ਬਾਅਦ ਚ ਪਹਿਲਾਂ ਸਾਡੀ ਵਿਚਾਰ ਚਰਚਾ ਚੱਲ ਪੈਂਦੀ ਹੈ ਵੀ ਫਲਾਨਾ ਆਏ, ਉਹਨਾਂ ਦੇ ਆਏ ਹੋ ਗਿਆ, ਉੱਠ ਕੇ ਭੱਜਦੇ ਹਾਂ ਅਸੀਂ ਬਾਹਰ ਨੂੰ।
ਤੇ ਸਤਿਗੁਰੂ ਜੀ ਬੇਅੰਤ ਮਤ ਦੇਣਾ ਕਰਦੇ ਨੇ। 14ਵਾਂ ਹੁਕਮ ਹੈ ਵਿਆਹ ਆਨੰਦ ਤੋਂ ਬਿਨਾ ਪਰਾਇਆ ਸੰਗ ਜਿਹੜਾ, ਉਹਦੀ ਮਨਾਹੀ ਕਰਦੇ ਨੇ ਸਤਿਗੁਰੂ। ਔਰ ਪਰ ਇਸਤਰੀ ਮਾਂ ਭੈਣ ਘਰ ਜਾਣਨ ਦੀ ਸਾਨੂੰ ਬਾਤ ਸਮਝਾਉਂਦੇ ਨੇ। 15 ਉਪਦੇਸ਼ ਸਤਿਗੁਰਾਂ ਦੇ ਜਿਹੜੇ ਅੱਜ ਦੇ ਸਮੇਂ ਦੇ ਵਿਚਾਰੇ ਗਏ ਨੇ, ਬਾਕੀ ਦੇ ਕੱਲ੍ਹ ਦੇ ਸਮੇਂ ਦੇ ਵਿੱਚ ਵਿਚਾਰਨ ਦੀ ਸਤਿਗੁਰਾਂ ਅੱਗੇ ਅਰਦਾਸ ਕਰਦੇ ਆ, ਮਤ ਦੇ ਕਰਕੇ ਵਿਚਾਰਨ ਦੀ ਦਾਤ ਬਖਸ਼ਿਓ।